ਅੱਜ ਪੂਰਾ ਕਲੀਅਰ ਪਤਾ ਲੱਗ ਜੂਗਾ ਸਰਪੰਚੀ ਦਾ ਆਪਣੀ ਜੋ ਸੀਰੀਜ਼ ਚੱਲ ਰਹੀ ਵੀ ਕੌਣ ਕੌਣ ਖੜਾ, ਕਿ ਅੱਜ ਸੱਤ ਤਰੀਕ ਹੈ ਤੇ ਸੱਤ ਤਰੀਕ ਨੂੰ ਅੱਜ ਜਿਹੜੇ ਪੇਪਰ ਵਾਪਸ ਕਰਨੇ, ਅੱਜ ਲਿਸਟ ਪ੍ਰੋਪਰ ਲੱਗ ਜੂਗੀ। ਨੇਤਰ ਬਾਈ ਮੇਰੇ ਕੋਲ ਆਇਆ ਤਾਂ ਰਾਤ, ਉਹ ਤੋਂ ਪੁੱਛਿਆ ਸੀ ਮੈਂ ਕੌਣ ਕੌਣ ਖੜੇ ਆ, ਕਹਿੰਦਾ ਵੀ ਹਾਲੇ ਕੁਝ ਨਹੀਂ ਪਤਾ, ਵੀ ਹੁਣ ਜਿਹੜੇ ਨਾਲ ਜਿੱਦਾਂ ਹੁਣ ਮੈਂ ਗਿਆ, ਮੇਰੇ ਤਿੰਨ ਚਾਰ ਬੰਦੇ ਨਾਲ ਗਏ, ਹੁਣ ਇਹ ਨਹੀਂ ਪਤਾ ਮੈਂ ਖੜਨਾ ਜਾਂ ਉਹਨੇ ਖੜਨਾ ਜਾਂ ਉਹਨੇ ਖੜਨਾ। ਕਹਿੰਦਾ ਹਾਲੇ ਕੁਝ ਨਹੀਂ ਪਤਾ ਹੈਗਾ ਪ੍ਰੋਪਰ, ਵੀ ਅੱਜ ਸ਼ਾਮ ਤੱਕ ਪੂਰਾ ਕਲੀਅਰ ਚਿਹਰੇ ਹੋ ਜਾਣਗੇ ਕਿਹੜੇ ਕਿਹੜੇ ਖੜੇ ਆ ਪਿੰਡ ਦੇ ਵਿੱਚੋਂ। ਤੇ ਅੱਜ ਗੱਲ ਕਰੂੰਗਾ ਵੀ ਬੰਦਾ ਡਾਊਨ ਟੂ ਅਰਥ ਕਿੱਦਾਂ ਰਹਿੰਦਾ, ਵੀ ਸਾਰੀ ਗੱਲ ਸਮਝਾਉਂਗਾ ਤੁਹਾਨੂੰ ਮੈਂ ਵੀ ਮੈਂ ਚੀਜ਼ ਇਹਨਾਂ ਚੀਜ਼ਾਂ ਤੋਂ ਕਿੱਦਾਂ ਬਚਿਆ ਹੋਇਆ, ਵੀ ਕੋਈ ਚੀਜ਼ਾਂ ਹੋ ਜਾਂਦੀ ਬੰਦਾ। ਚਲੋ ਪਹਿਲਾਂ ਅੱਜ ਦੀ ਲਾਈਵ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ। ਅੱਜ ਗੱਲ ਕਰਾਂਗੇ ਵੀ ਸੁਣੀ ਚਲੋ ਪਹਿਲਾਂ, ਹੁਣ ਥੋੜ੍ਹਾ ਜਿਹਾ ਫਿਰ ਗੱਲ ਲੰਬੀ ਹੋ ਜਾਣੀ। ਤੇ ਲਾਈਵ ਵੀਡੀਓ ਤੁਹਾਡਾ ਸਵਾਗਤ ਹੈ ਤੇ ਮੋਟਰ ਤੇ ਆਪਾਂ ਪਹੁੰਚੇ ਹੋਏ ਹਾਂ ਆਪਣੀ, ਪਰ ਵੀਡੀਓ ਪੂਰੀ ਦੇਖੋ, ਗੱਲ ਬਹੁਤ ਘੈਂਟ ਕਰਨੀ, ਬਹੁਤ ਜੋ ਮੇਰੇ ਦਿਮਾਗ 'ਚ ਰਾਤ ਦਾ ਮੈਂ ਸੋਚ ਰਿਹਾ ਵੀ ਤੁਹਾਡੇ ਨਾਲ ਵੀ ਸਾਂਝੀ ਕਰਾਂ ਇਹ, ਵੀ ਬੰਦਾ ਧਰਤੀ ਨਾਲ ਕਿੱਦਾਂ ਜੁੜਿਆ ਰਹਿੰਦਾ, ਆਪਣੇ ਖੇਤਾਂ ਨਾਲ ਕਿੱਦਾਂ ਜੁੜਿਆ ਰਹਿੰਦਾ, ਵੀ ਬੰਦੇ ਕੋਲ ਇੰਨਾ ਪੈਸਾ ਆ ਜਾਂਦਾ, ਉਸ ਨੂੰ ਬੰਦੇ ਨੂੰ ਧਰਤੀ ਨਾਲ ਕਿੱਦਾਂ ਜੁੜਿਆ ਰਹਿਣਾ, ਇਹ ਸਾਰੀ ਗੱਲ ਕਰਾਂਗੇ ਅੱਜ। ਠੀਕ ਹੈ ਜੀ, ਕਿਉਂਕਿ ਰੱਬ ਨੇ ਮੈਨੂੰ ਬਹੁਤ ਚੀਜ਼ਾਂ ਦਿੱਤੀਆਂ, ਉਹ ਚੀਜ਼ਾਂ ਵੀ ਜੀ ਲਈਆਂ, ਆਹ ਚੀਜ਼ਾਂ ਵੀ ਜੀ ਲਈਆਂ ਤੇ ਧਰਤੀ ਨੂੰ ਵੀ ਲੱਗਿਆ ਹੋਇਆ। ਹੁਣ ਮਹਾਰਾਜ ਨੇ ਬਲ ਬਖਸ਼ਿਆ, ਆਪਾਂ ਪਿੰਡ ਘਰ ਬਣਾ ਰਹੇ ਹਾਂ। ਤੁਸੀਂ ਦੇਖ ਲੈ ਕਿਹੜੇ ਦੋ ਵੀਡੀਓ ਪੈਂਦੀ, ਇੱਕ ਸੁਬਾਹ ਪੈਂਦੀ ਹੈ ਸਰਪੰਚੀ ਸੀਰੀਜ਼, ਤੇ ਆਪਣੀ ਜੋ ਘਰ ਬਣ ਰਿਹਾ ਬਣਾ ਰਹੇ ਬੜੇ ਪ੍ਰੇਮ ਨਾਲ ਬਣਾ ਰਹੇ ਹਾਂ, ਉਹ ਵੀ ਆਪਣਾ ਬਹੁਤ ਵਧੀਆ ਬਣ ਰਿਹਾ। ਇਹ ਨਾ ਗੱਲਾਂ ਜਿਹੜੀਆਂ ਕੁਝ ਗੱਲਾਂ ਜਿੱਦਾਂ ਹੁਣ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਮੈਂ, ਉਹਨਾਂ ਵਿੱਚ ਤੇ ਯਾਰ ਮੈਨੂੰ ਚੀਜ਼ ਨਾ ਬਹੁਤ ਸਿੱਖਣ ਨੂੰ ਮਿਲ ਜਾਂਦੀ ਹੈ। ਕਈ ਬੰਦੇ ਨਾ ਕੈਮਰੇ ਕਈ ਬੰਦੇ ਨਾ ਕੈਮਰੇ ਅੱਗੇ ਨਹੀਂ ਬੋਲ ਸਕਦੇ, ਪਰ ਉਹਨਾਂ ਦੀਆਂ ਗੱਲਾਂ ਇੰਨੀਆਂ ਪਿਆਰੀਆਂ ਹੁੰਦੀਆਂ ਜੋ ਬੰਦੇ 'ਚ ਘਰ ਕਰ ਜਾਂਦੀ ਹੈ। ਅੱਜ ਆਪਾਂ ਇਸ ਬਾਰੇ ਹੀ ਗੱਲ ਕਰਾਂਗੇ। ਮੈਂ ਤਾਂ ਗੁੱਜਰ ਬਾਈ ਨੇ ਬੈਠ ਕੇ ਪੀਤੀ ਆ ਚਾਹ। ਅੱਜ ਸਵੇਰੇ ਸਵੇਰੇ ਅਸੀਂ ਪਤਾ ਕਿੰਨਾ ਖਰਚਾ ਕਰ ਲਿਆ, ਪਤਾ ਆਪਾਂ ਕਿੰਨਾ ਖਰਚਾ ਹੋਊਗਾ ਸਵੇਰੇ ਸਵੇਰੇ ਅੱਜ? ਹੈਂ ਹਾਂ, ਦਸ ਰੁਪਏ, ਫੇਰ ਦਸ ਰੁਪਏ, ਫੇਰ ਪੰਜ ਰੁਪਏ, ਪੱਚੀ ਰੁਪਏ। ਗਲੇ 'ਚ ਖਾਜ ਹੋਈ, ਕੱਲ੍ਹ ਪੀਤਾ ਠੰਡਾ ਪਾਣੀ ਪਿਲਾ ਤਾ ਉਹਨੇ ਮੈਨੂੰ, ਸਿੱਧਾ ਬਰਫ਼ ਦੇ ਭਰ ਭਰ ਕੇ ਮੈਨੂੰ ਦੇਣ ਲੱਗਾ ਬੜਾ। ਉੱਥੇ ਉਹ ਘਰ ਤੋਂ ਬਰਫ਼ ਆਈ ਤੇ ਬਰਫ਼ ਆਉਣ ਦੇ ਨਾਲ ਉਹ ਠੰਡਾ ਪਾਣੀ ਗਲੇ 'ਚ ਖਾਜ ਜਿਹੀ ਹੋਣ ਲੱਗ ਜਾਂਦੀ ਮੇਰੇ। ਮੈਂ ਬਹੁਤ ਨੋਰਮਲ ਪਾਣੀ ਪੀਂਦਾ ਹੁੰਦਾ ਮੈਂ। ਉਹਨੇ ਹੁਣ ਖੇਤਾਂ 'ਚ ਨਾ ਮੋਰ ਘੁੰਮਦਾ ਤਾ, ਮੈਨੂੰ ਲੱਗਦਾ ਉੜ ਗਿਆ। ਮੈਂ ਤਾਂ ਹੀ ਉੱਧਰ ਪਰਲੇ ਪਾਸੇ ਦੀ ਵੀਡੀਓ ਸ਼ੁਰੂ ਕਰੀ ਤੀ। ਉਹ ਫਿਰਦਾ ਫਿਰਦਾ, ਉਹ ਫਿਰਦਾ, ਦਿਖਾਉਂਦਾ ਤੁਹਾਨੂੰ ਮੈਂ। ਆਹ ਫਿਰਦਾ ਇੱਥੇ, ਕਿੱਥੇ ਗਿਆ ਉਹ ਫਿਰਦਾ ਸਾਈਡ ਸਾਈਡ। ਮੈਂ ਇੱਧਰ ਨੂੰ ਜਾਂਦਾ ਤੇ ਡਰੇ ਨਾ ਜਾਵੇ, ਮੈਂ ਇੱਧਰ ਸਾਈਡ ਆ ਜਾਂਦਾ।
ਲਓ ਜੀ, ਗੱਲ ਕਰਦੇ ਜਿਹੜੀ ਮੈਂ ਕਿਹਾ ਵੀ ਬੰਦਾ ਧਰਤੀ ਨਾਲ ਕਿੱਦਾਂ ਜੁੜਿਆ ਰਹਿਣਾ ਚਾਹੀਦਾ। ਚਲੋ ਆਪਾਂ ਸਰਪੰਚ ਦੀ ਸੀਰੀਜ਼ ਚੱਲਦੇ ਹਾਂ, ਸਰਪੰਚੀ ਬਾਰੇ ਗੱਲਾਂ ਕਰਦੇ ਹਾਂ। ਜੇ ਕਿਸੇ ਨੇ ਸਰਪੰਚ ਬਣਨਾ, ਉਹਨੂੰ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ, ਦੱਸ ਦਿਓ ਵੀ ਆਹ ਚੀਜ਼ ਜਦੋਂ ਨਾ ਤੁਹਾਡੇ ਕੋਲ ਸਕਸੈਸ ਆਉਂਦੀ ਆ, ਉਹਨੂੰ ਇੱਥੇ ਨਹੀਂ ਬਿਠਾਣ ਲੈਣਾ, ਠੀਕ ਹੈ, ਵੀ ਮੈਂ ਹੁਣ ਪਿੰਡ ਦਾ ਸਰਪੰਚ ਬਣ ਗਿਆ, ਬੱਲੇ ਬੱਲੇ ਮੇਰੀ ਟੌਰ ਹੈ। ਨਾ, ਜੇ ਕੋਈ ਬੰਦਾ ਮਿਲਦਾ ਯਾਰ ਮੈਂ ਵੀ ਤੁਹਾਡੇ ਵਰਗੇ ਹੀ ਬੰਦਾ, ਇੱਕ ਸਰਦਾਰੀ ਮਿਲੀ ਹੈ, ਮੈਂ ਬਸ ਤੁਹਾਡੇ ਵਿੱਚ ਤੁਹਾਡੇ ਵਰਗੇ ਹੋ ਕੇ ਰਹਿਣਾ ਬਸ। ਇਹ ਨਹੀਂ ਵੀ ਮੈਂ ਥੋੜ੍ਹਾ ਹੋਰ ਐਂ ਚੌੜਾ ਜਿਹਾ ਹੋ ਕੇ ਤੁਰਨ ਲੱਗਾ, ਸਰਪੰਚ ਬਣਦਾ ਬੱਲੇ ਬੱਲੇ ਬੱਲੇ, ਨਾ। ਇਹ ਨਾ ਕਿਸੇ ਨੂੰ ਫੀਲ ਕਰਾਇਓ ਕਿ ਮੈਨੂੰ ਐਡੀ ਬੜੀ ਸਕਸੈਸ ਮਿਲ ਗਈ, ਕਿ ਮੈਨੂੰ ਅਹੁਦਾ ਮਿਲ ਗਿਆ, ਨਾ, ਥੱਲੇ ਧਰਤੀ ਦੇ ਨਾਲ ਰਹੇ। ਦੂਜੀ ਗੱਲ, ਜੇ ਤੁਸੀਂ ਹਾਰ ਵੀ ਜਾਂਦੇ ਆ, ਚਲੋ ਮੈਂ ਹੁਣ ਸਰਪੰਚੀ 'ਚ ਖੜਿਆ, ਮੈਂ ਹਾਰ ਗਿਆ, ਉਹਨੂੰ ਦਿਲ ਪਰ ਨਾ ਲਾ ਲਿਓ ਯਾਰ ਮੈਂ ਹਾਰ ਗਿਆ ਯਾਰ, ਮੈਂ ਤਾਂ ਬੜੇ ਉਹ ਤਾਂ ਇਹ ਦੋ ਚੀਜ਼ਾਂ ਦਿਲ 'ਚ ਹੋਣੀਆਂ ਚਾਹੀਦੀਆਂ ਤੁਹਾਡੇ। ਜਿੱਦਾਂ ਹੁਣ ਰੱਬ ਨੇ ਮੈਨੂੰ ਕਿੱਥੇ ਪਹੁੰਚਾ ਦਿੱਤਾ, ਇੱਕ ਮਿਲੀਅਨ ਸਬਸਕ੍ਰਾਈਬ ਕਰਦਾ, ਚੌਦਾਂ 'ਚ ਸਾਰੇ ਫੇਸਬੁੱਕ 'ਤੇ ਮਿਲਾ ਕੇ ਚੌਦਾਂ ਪੰਦਰਾਂ ਲੱਖ ਆਪਣੇ ਬੰਦਾ ਜੁੜਿਆ ਹੋਇਆ ਆਪਣੇ ਦੇ ਨਾਲ। ਜੇ ਮੈਂ ਆਪਣੇ ਦਿਲ ਇੱਥੇ ਦਿਮਾਗ 'ਚ ਬਿਠਾ ਲਵਾਂ ਯਾਰ ਬੜਾ ਬੜਾ ਮਾਰਿਆ ਚੱਕਦੇ ਫੱਟਾ, ਇਹ ਕਰਦੇ ਉਹ ਕਰਦੇ ਨਾ, ਉਹਨੂੰ ਉੱਥੇ ਹੀ ਰੱਖਿਆ ਹੋਇਆ। ਜਿੱਦਾਂ ਹੁਣ ਮੈਂ ਪਹਿਲਾਂ ਸਿੱਖਣ ਦੀ ਗੱਲ ਤੁਹਾਨੂੰ ਦੱਸ ਦਿੰਦਾ ਵੀ ਬੰਦਾ ਕਿੱਥੋਂ ਸਿੱਖ ਜਾਂਦਾ। ਪਿੰਡ ਮੈਂ ਘਰ ਬਣਾਉਣ ਲੱਗਿਆ ਹੋਇਆ, ਮੈਂ ਕੋਠੀ ਕੋਠੀ ਕਰੀ ਜਾਂਦਾ ਤਾ, ਮੇਰੀ ਕੋਠੀ ਬਣ ਰਹੀ ਹੈ, ਮੇਰੀ ਕੋਠੀ ਬਣ ਰਹੀ ਹੈ, ਮੇਰੀ ਕੋਠੀ ਬਣ ਰਹੀ ਹੈ। ਫਿਰ ਜਿੱਦਾਂ ਕੋਈ ਤੁਹਾਡੇ ਵਰਗੇ ਭਰਾ ਦਾ ਮੈਨੂੰ ਮੈਸੇਜ ਆਏ, ਟੈਲੀਫੋਨ ਆਏ, ਇੱਕ ਮੇਰਾ ਯਾਰ ਦੋਸਤ ਇੱਥੇ ਦਿੱਲੀ ਕਾਲਜ ਮੇਰੇ ਨਾਲ ਪੜ੍ਹਦਾ ਸੀ, ਉਹਦਾ ਮੈਨੂੰ ਫੋਨ ਆਇਆ, ਉਹਨੇ ਮੈਨੂੰ ਸਾਰੀ ਗੱਲਬਾਤ ਸਮਝਾਈ। ਕਹਿੰਦਾ ਕੋਠੀ ਨਾ ਕਹੇ ਯਾਰ, ਕਹਿੰਦਾ ਕੋਠੀਆਂ ਨਾ ਲੋਕਾਂ ਦੀਆਂ ਖਾਲੀਆਂ ਹੋ ਗਈਆਂ। ਕੋਠੀ ਸ਼ਬਦ ਕਹਿੰਦਾ ਕਿੱਥੋਂ ਆਇਆ, ਉਹਨੂੰ ਸਾਰੀ ਮੈਨੂੰ ਗੱਲਬਾਤ ਦੱਸੀ। ਕੋਠੀ ਕਹਿੰਦਾ ਇੱਕ ਤਾਂ ਜਿੱਥੇ ਮੁਜਰਾ ਹੁੰਦਾ ਸੀ ਉਹਨੂੰ ਕਹਿੰਦੇ ਹੁੰਦੇ ਸੀ, ਜਾਂ ਕੋਠੀ ਕਹਿੰਦਾ ਚੱਕ ਕੇ ਨੂੰ ਕੋਠੀ 'ਚ ਬੰਦ ਕਰ ਦਿਓ ਅੰਗਰੇਜ਼ਾਂ ਦੇ ਟਾਈਮ ਤੋਂ। ਕਹਿੰਦਾ ਹੈ ਵੀ ਇੱਦਾਂ ਹੀ ਹੈ ਵੀ ਬੰਦੇ ਜਿਹੜੇ ਬਜ਼ੁਰਗ ਆ ਆਪ ਤਾਂ ਸਾਰੇ ਬਾਹਰ ਲੰਘ ਗਏ, ਪਿੱਛੇ ਫੈਮਲੀਆਂ ਨੂੰ ਵੱਡੇ ਵੱਡੇ ਘਰ ਪਾ ਕੇ ਦੇ ਦਿੱਤੇ, ਕੋਠੀਆਂ ਬਣਾ ਕੇ ਦੇ ਦਿੱਤੀਆਂ, ਉਹਨਾਂ ਦੇ ਵਿੱਚ ਉਹ ਜਿਹੜੇ ਬਜ਼ੁਰਗ ਆ ਉਹ ਕੈਦ ਹੋ ਕੇ ਰਹਿ ਗਏ। ਕਹਿੰਦਾ ਕਹਿੰਦਾ ਇਹ ਨਾ ਕਹਿ, ਜਾਂ ਮਕਾਨ ਕਹਿ ਲਾ ਜਾਂ ਘਰ ਕਹਿ ਲਾ। ਮੈਂ ਕਿਹਾ ਹਾਂ, ਅੱਜ ਤੋਂ ਬਾਅਦ ਮੈਂ ਗੱਲ ਲੜ ਬੰਨ੍ਹ ਲਈ ਇਹ, ਇਹ ਆਪਾਂ ਘਰੇ ਕਹਾਂਗੇ। ਇਹ ਚੀਜ਼ਾਂ ਹੁੰਦੀਆਂ ਸਿੱਖਣੇ ਵਾਲੀਆਂ। ਜੇ ਮੈਂ ਉਹਦੀ ਗੱਲ ਨਾ ਮੰਨਦਾ, ਨਹੀਂ ਨਹੀਂ ਮੈਂ ਤਾਂ ਬੱਲੇ ਬੱਲੇ ਕਰਾਉਣੀ ਆ, ਮੈਂ ਹਾਂ ਯਾਰ ਆਪਾਂ ਘਰੇ ਬਣਾਵਾਂਗੇ ਜਿਹਦੇ ਵਿੱਚ ਅਸੀਂ ਅਤੇ ਆਪਣੀ ਫੈਮਿਲੀ, ਇਹ ਘਰ ਬਣੇ ਬਸ। ਉਹ ਫਿਰ ਜਦ ਪਹਿਲਾਂ ਇੱਥੇ ਚੜ੍ਹ ਗਈ ਤੀ ਕੋਠੀ ਵੀ ਹਾਂ ਕੋਠੀ ਕੋਠੀ ਦਿਮਾਗ ਚੜ੍ਹ ਗਈ ਤੀ, ਬੱਲੇ ਬੱਲੇ ਕਰਾਉਣੀ, ਕੋਠੀ ਪਾਉਣੀ, ਬੱਲੇ ਬੱਲੇ ਕਰਾਉਣੀ ਹੈ। ਜਦੋਂ ਗੱਲ ਦਿਮਾਗ 'ਚ ਪਈ, ਜਦੇ ਆਪਾਂ ਥੱਲੇ ਆ ਗਏ, ਆਪਾਂ ਪਿੱਛੇ ਮੁੜੇ। ਇਹ ਚੀਜ਼ਾਂ ਹੋ ਜਾਂਦੀਆਂ। ਤਾਂ ਹੀ ਕਹਿੰਦਾ ਵੀ ਜਦੋਂ ਵੀ ਤੁਹਾਡੇ ਹੁਣ ਮੈਂ ਜਾਂਦਾ, ਮੈਂ ਸ਼ੁਕਰਾਨਾ ਕਰਦਾ ਹੁੰਦਾ ਮਹਾਰਾਜ, ਮਹਾਰਾਜ ਇੰਨੇ ਚੀਜ਼ਾਂ ਦੇ ਮੈਂ ਕਾਬਲ ਨਹੀਂ ਤਾਂ ਹੈਗਾ ਜਿੰਨਾ ਤੈਂ ਮੈਨੂੰ ਚੀਜ਼ਾਂ ਦੇ ਉੱਪਰ ਰੱਖਤਾ ਤੈਂ। ਕਦੇ ਸੋਚਿਆ ਵੀ ਨਹੀਂ ਵੀ ਇੰਨੀਆਂ ਚੀਜ਼ਾਂ ਮੈਨੂੰ ਮਿਲ ਜਾਣਗੀਆਂ ਯਾਰ, ਪਿੰਡ ਘਰ ਬਣਾਉਣ ਲੱਗ ਜੂੰਗਾ ਮੈਂ ਯਾਰ, ਗੱਡੀ ਬੜੀ ਬੜੀ ਗੱਡੀਆਂ 'ਚ ਘੁੰਮੂਗਾ, ਬੜੇ ਵੱਡੇ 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 ਮੁਲਕਾਂ 'ਚ ਘੁੰਮੂਗਾ, ਤਾਂ ਉਹ ਸ਼ੁਕਰਾਨਾ। ਉਹ ਫਿਰ ਉਹੀ ਚੀਜ਼ ਹੈ ਨਾ, ਉਹ ਚੀਜ਼ ਨੂੰ ਮੈਂ ਇੱਥੇ ਨਹੀਂ ਦਬਾੜਿਆ ਹੈ, ਨਹੀਂ ਯਾਰ, ਉਹ ਚੀਜ਼ ਦਾ ਮੈਂ ਆਨੰਦ ਲਿੱਤਾ, ਸਭ ਨਾਲ ਮਿਲਿਆ ਭਰਾ। ਹੁਣ ਕੱਲ੍ਹ ਵੀ ਇੱਕ ਫੈਮਿਲੀ ਮਿਲਣ ਆਈ ਸੀ, ਉਹਨਾਂ ਨੂੰ ਮੈਂ ਇੱਦਾਂ ਨਹੀਂ ਫੀਲ ਕਰਾਇਆ ਹੈਗਾ ਵੀ ਮੈਂ ਕੋਈ ਓਪਰਾ, ਮੈਂ ਉਹਨਾਂ ਨੂੰ ਇੰਨੇ ਖਿੜੇ ਮੱਥੇ ਮਿਲਿਆ, ਠੀਕ ਹੈ, ਬੜਾ ਪ੍ਰੇਮ ਸਤਿਕਾਰ ਕੀਤਾ। ਐਂ ਲੱਗਿਆ ਵੀ ਉਹਨਾਂ ਨੂੰ ਐਂ ਫੀਲ ਕਰਵਾਇਆ ਵੀ ਆਪਾਂ ਕਦੇ ਬਹੁਤ ਪੁਰਾਣੇ ਟਾਈਮ ਤੋਂ ਹੀ ਜਾਣਦੇ ਹਾਂ। ਜਿੱਦਾਂ ਕਿ ਜਿਹੜੇ ਬੰਦਾ ਕੋਈ ਵੀਡੀਓ ਦੇਖਦਾ ਨਾ ਮੇਰੀ, ਉਹਨੂੰ ਐਂ ਲੱਗਦਾ ਯਾਰ ਕੋਈ ਇਹ ਤਾਂ ਸਾਡੇ ਵਰਗਾ ਹੀ ਭਰਾ ਯਾਰ, ਸਟਰਗਲ ਕਰ ਰਿਹਾ। ਉਹ ਉਹ ਪੁਰਾਣੇ ਸਮੇਂ ਵੀ ਦੇਖੇ ਹੋਏ ਆ, ਜਦੋਂ ਬਰਸਾਤਾਂ ਪੈਣੀਆਂ ਐ ਨਾ, ਪੱਲੀ ਚਾਰੇ ਖੂੰਜੇ ਬੰਨ੍ਹ ਲੈਂਦੇ ਹੁੰਦੇ ਤੇ ਆਪਣੇ ਘਰ ਦੇ ਵਿੱਚ ਨਾ, ਪੱਲੀ ਚਾਰੇ ਖੂੰਜੇ ਬੰਨ੍ਹ ਲੈਣੀ ਤੇ ਉੱਪਰ ਤਿਪਕਾ ਪੈਣਾ, ਉਹ ਪੱਲੀ ਇੱਕ ਜਗ੍ਹਾ ਗੱਭੇ ਰੱਖ ਲੈਣਾ ਰੋੜਾ, ਉਹਦੇ ਮੰਜੇ ਨਾ ਸਾਈਡਾਂ 'ਤੇ ਰੱਖਦੇ ਹੁੰਦੇ ਤੇ ਐਂ ਵੀ ਉਹ ਨਾ ਪਵੇ, ਕਿਆ ਕਹਿੰਦੇ ਹੁੰਦੇ, ਤੁਪਕਾ ਨਾ ਗਿਰੇ। ਬਾਲਿਆਂ ਵਾਲੇ ਘਰ ਹੁੰਦੇ ਸੀ ਉੱਪਰ ਤੇ ਜਦ ਮੀਂਹ ਪਈ ਜਾਣਾ, ਮੀਂਹ ਪਈ ਜਾਣਾ, ਚੋਣ ਲੱਗ ਜਾਣਾ ਉਹਨੇ, ਫਿਰ ਉਹ ਕਿਤੇ ਮੰਜਾ ਫਿਰ ਇੱਧਰ ਨੂੰ ਕਰਨਾ, ਉੱਥੇ ਚੋਣ ਲੱਗ, ਮੰਜਾ ਉੱਧਰ ਨੂੰ ਕਰਨਾ, ਉੱਥੇ ਚੋਣ ਲੱਗ ਜਾਣਾ, ਫਿਰ ਪੱਲੀ ਬੰਨ੍ਹ ਲੈਂਦੇ ਹੁੰਦੇ ਸਾਈਡਾਂ ਪਰ। ਉਹ ਵੀ ਦਿਲ 'ਚ ਹੈਗੀਆਂ ਗੱਲਾਂ, ਉਹ ਕੱਢੀਆਂ ਨਹੀਂ ਹੈਗੀਆਂ ਮਹਾਰਾਜ ਵੀ ਕਿੱਥੇ ਦੇ ਹੁਣ ਲੈਂਟਰ ਪੈਣ ਲੱਗੇ ਆ, ਕਿੱਥੇ ਬਾਲੇ ਵਾਲੇ ਘਰ ਤੇ। ਇਹ ਸਕਸੈਸ ਮੈਂ ਆਪਣੇ ਚੜ੍ਹੀ ਤੀ, ਮੈਂ ਜਦੋਂ ਕੋਠੀ ਕੋਠੀ ਕਰਾਂ, ਫਿਰ ਮੈਂ ਸੋਚ ਕੋਠੀ ਦਾ ਵੀ ਇਹ ਸੀ ਨਾ ਯਾਰ, ਮੈਂ ਕੋਠੀ ਪਾਵਾਂਗੇ ਯਾਰ ਜਿੱਦਾਂ ਲੋਕ ਪਾਉਂਦੇ ਆ ਵੀ ਕੋਠੀ ਪਾਉਣ, ਕੋਠੀ ਕਹਾਂਗੇ। ਜੇ ਮੈਂ ਇਹਨੂੰ ਘਰ ਜਾਂ ਹੋਰ ਕੁਛ ਕਹਿਣ ਲੱਗ ਗਿਆ, ਮਕਾਨ ਕਹਿਣ ਲੱਗ ਗਿਆ, ਫਿਰ ਮੂੰਹ ਤੋਂ ਮਕਾਨ ਜਿਹੀ ਨਿਕਲੀ ਜਾਣਾ। ਜਿੱਦਾਂ ਹੁਣ ਮੈਂ ਮੋਟਰ ਕਹਿੰਦਾ, ਮੈਂ ਬਣਾਇਆ ਤਾਂ ਫਾਰਮ ਹਾਊਸ ਤਾਂ ਇਹ ਇਹ ਫਾਰਮ ਹਾਊਸ ਯਾਰ ਕਹਾਂ ਫਾਰਮ ਹਾਊਸ ਕਹਾਂ ਇਹ ਹੈ ਤਾਂ ਜੇ ਹੁਣ ਫਾਰਮ ਦੇ ਖੇਤ ਆ, ਤਾਂ ਖੇਤ ਆ, ਖੇਤ ਦੇ ਵਿੱਚ ਆਪਾਂ ਨੇ ਆਹ ਘਰ ਪਾ ਲਿਆ, ਫਾਰਮ ਹਾਊਸ, ਠੀਕ ਹੈ ਜੀ, ਇਹ ਬਣ ਗਿਆ। ਅਤੇ ਮੈਂ ਕਿਹਾ ਹੀ ਨਹੀਂ ਹੈਗਾ ਯਾਰ, ਮੈਂ ਕਿਹਾ ਮੋਟਰ ਹੈ, ਇਹਨੂੰ ਮੋਟਰ ਹੀ ਰਹਿਣ ਦੀ ਯਾਰ। ਫਾਰਮ ਹਾਊਸ ਥੋੜ੍ਹਾ ਜਿਹਾ ਮੈਨੂੰ ਆਪ ਨੂੰ ਚੀਜ਼ ਫੀਲ ਹੋਈ, ਥੋੜ੍ਹਾ ਵਰਗਲ ਜਿਹਾ ਲੱਗੂਗਾ ਯਾਰ ਸ਼ਬਦ ਇਹ ਫਾਰਮ ਹਾਊਸ। ਅਸੀਂ ਕੋਈ ਐਡੇ ਵੱਡੇ ਨਹੀਂ ਹੈਗੇ ਵੀ ਆਪਾਂ ਫਾਰਮ ਹਾਊਸ ਫਲਾਣਾ ਕਹੀਏ, ਢਮਕਾਣਾ ਕਹੀਏ, ਕਿਸੇ ਨੂੰ ਟੌਰ ਨਾਲ ਕਹੀਏ, ਪਰ ਫਾਰਮ ਹਾਊਸ। ਇਹ ਬੰਦਾ ਉੱਧਰ ਜਾਣ ਲੱਗ ਗਿਆ ਯਾਰ, ਇਹ ਗਲਤ ਗੱਲ ਹੈ ਯਾਰ। ਦੇਖ ਹੁਣ ਮੇਰੇ ਵੱਲ ਦੇਖਦਾ ਵੀ ਨਹੀਂ ਹੈਗਾ ਯਾਰ। ਚਲੋ ਕੋਈ ਗੱਲ ਨਹੀਂ। ਇੱਕ ਆਪਣੇ ਕੋਲ ਦਿਹਾੜੀ ਆਉਂਦਾ ਹੁੰਦਾ ਸੀ, ਉਹਨੇ ਬਹੁਤ ਪਿਆਰ ਦੇ ਨਾਲ ਕੰਮ ਕਰਨਾ, ਦੋ ਤਿੰਨ ਕੰਮ ਖਿੱਚ ਕੇ ਕਰਿਆ ਤੇ ਇਹਦੇ ਨਾ ਮੇਰੇ ਤੋਂ ਥੋੜ੍ਹਾ ਐਡਵਾਂਸ ਪੈਸੇ ਮੰਗ ਲਏ ਉਹਨੇ। ਐਡਵਾਂਸ ਮੰਗਣ ਤੋਂ ਬਾਅਦ ਜਿਹਨੇ ਜ਼ਿਆਦਾ ਵੀ ਨਹੀਂ ਮੰਗੇ ਹੈਗੇ, ਇੱਕ ਦਿਹਾੜੀ ਦੇ ਪੈਸੇ ਫਾਲਤੂ ਪੈਸੇ ਮੰਗ ਲਏ, ਮੁੜ ਕੇ ਆਈ ਨਹੀਂ ਕੰਮ ਪਰ। ਦੱਸ ਇਹੋ ਜਿਹੇ ਬੰਦੇ ਵੀ ਹੈਗੇ। ਹੁਣ ਦੇਖਦੇ ਮੈਂ ਸਿੱਧੇ ਹੀ ਲੰਘ ਮੋਟਰਸਾਈਕਲ ਪਰ, ਹੁਣ ਉਹ ਮੈਨੂੰ ਲੱਗਦਾ ਉੱਧਰ ਪਿੱਛੇ ਕੰਮ ਕਰਦਾ ਹੋਣਾ ਉਹ। ਅਤੇ ਆਹ ਦਰਵਾਜ਼ੇ 'ਤੇ ਬਾਈ ਮੈਂ ਕਿਹਾ ਜਿਹਨੂੰ ਲੋੜ ਤੀ ਲੈ ਜਾਓ, ਵਿੱਚ ਤਾਂ ਦੋ ਤਿੰਨ ਚੀਜ਼ਾਂ ਲੈ ਵੀ ਗਏ। ਮੈਂ ਕਿਹਾ ਵੀ ਇੱਥੇ ਭਾਈ ਗਲੇ ਜਾਣੇ, ਜੇ ਭਾਈ ਕਿਸੇ ਨੂੰ ਹੋਰ ਨੂੰ ਲੋੜ ਆ, ਵਿੱਚ ਬਾਰੀਆਂ ਬੂਰੀਆਂ ਵਿੱਚ ਠੀਕ ਹੈ ਕਿ ਬਾਲੇ ਵਿੱਚ ਸਹੀ ਹੈਗੇ ਆ, ਲੈ ਜਾਓ, ਠੀਕ ਹੈ।
ਜਿਹਨੂੰ ਲੋੜ ਆ ਭਾਈ ਲੈ ਜਾਓ, ਮੈਂ ਤਾਂ ਕਿਹਾ ਸੀ। ਇਹ ਵੀ ਕੱਲ੍ਹ ਮੇਰੀ ਗੁੱਜਰ ਬਾਈ ਨਾਲ ਗੱਲ ਬਾਤ ਚੱਲਦੀ ਸੀ, ਗੁੱਜਰ ਬਾਈ ਕਹਿੰਦਾ ਆਪਾਂ ਇਹਨੂੰ ਜਾਲ ਲਾਂਗੇ ਯਾਰ, ਠੀਕ ਹੈ, ਆਪਾਂ ਇਹਨੂੰ ਅੱਗ ਲਾ ਲਾਂਗੇ। ਮੈਂ ਕਿਹਾ ਨਾ ਯਾਰ, ਕਿਤੇ ਨਾ ਕਿਤੇ ਯਾਰ ਬਹੁਤ ਮਿਹਨਤ ਨਾਲ ਹੀ ਕਮਾਈ ਹੋਈ ਹੋਈ ਹੈ ਇਹ, ਠੀਕ ਹੈ, ਵੀ ਕਿਸੇ ਦੇ ਕੰਮ ਆ ਜਾਣੇ ਯਾਰ, ਵੀ ਜੇ ਕਿਸੇ ਨੂੰ ਲੋੜ ਹੈ ਆਪਾਂ ਉਹਨੂੰ ਦੇ ਦਈਏ ਯਾਰ। ਉਹਨੂੰ ਮੈਂ ਕਿਹਾ ਪੈਸੇ ਦੀ ਵੀ ਨਹੀਂ ਲੋੜ ਹੈਗੀ ਯਾਰ, ਮੈਂ ਯਾਰ ਕਿਸੇ ਦੇ ਕੰਮ ਆ ਜਾਵੇ। ਇਹ ਗੱਲਾਂ ਉੱਪਰ ਤੋਂ ਹੀ ਆ ਜਾਂਦੀਆਂ ਫਿਰ, ਹਨਾ। ਮੈਂ ਇਹਦਾ ਸੌਦਾ ਕਰਾਂ, ਐਂ ਕਰਾਂ, ਫਲਾਣਾ ਕਰਾਂ, ਧਮਕਾਣਾ ਕਰਾਂ, ਮੈਂ ਕਿਹਾ ਨਾ ਯਾਰ, ਇਹ ਜੇ ਕਿਸੇ ਨੂੰ ਲੋੜ ਹੈ ਵਿੱਚ ਦਰਵਾਜ਼ੇ। ਗੁੱਜਰ ਬਾਈ ਕਹਿੰਦਾ ਯਾਰ ਆਪਾਂ ਕਿਸੇ ਸਾਡੇ ਰਿਸ਼ਤੇਦਾਰ ਦਾ ਘਰ ਆ ਉੱਥੇ ਦੇਖ ਕੇ ਆ, ਮੈਂ ਯਾਰ ਉਹਨੂੰ ਬੁਲਾ ਕੇ ਚੁਕਾ ਦੇ ਜੇ ਲੋੜ ਹੈ। ਲਓ ਭਾਈ ਅੱਜ ਦਾ ਆਪਣਾ ਪ੍ਰੋਗਰਾਮ ਸੈੱਟ। ਅਤੇ ਰਾਤ ਬਾਈ ਦਸ ਵੱਜ ਗਏ, ਥੱਕੇ ਉਹ ਤਾਂ ਮੈਂ ਕਿਹਾ ਸੁੱਤਾ ਪਿਆ ਮੈਂ ਹੁਣ ਆਇਆ ਨਾ, ਮੈਂ ਘਰਾੜੇ ਮਾਰਨ ਲੱਗਾ ਤਾਂ ਮੈਂ ਇਹਦੀ ਮਾਂ ਨੂੰ ਕਿਹਾ ਮੈਂ ਹਾਲੇ ਸੌਂ ਲੈਣ ਦੇ ਘੰਟਾ ਡੇਢ ਘੰਟਾ ਹੋਰ, ਵੀ ਕੱਲ੍ਹ ਕੰਮ ਬਹੁਤ ਕਰਿਆ ਸੀ, ਬਹੁਤ ਥੱਕ ਗਏ ਤੇ ਰਾਤ। ਅਤੇ ਸਾਡੇ ਜਿਹੜਾ ਆਰਕੀਟੈਕਟ ਨੇ ਕਿਹਾ ਹੋਇਆ ਸੀ ਵੀ ਜੋੜ ਨਾ ਪਵੇ, ਦੂਜੇ ਦਿਨ ਪਰ ਕੰਮ ਨਾ ਛੱਡਿਓ, ਉਹ ਕੰਮ ਸਾਰਾ ਨਿਬੇੜ ਕੇ ਜਾਇਓ। ਫਿਰ ਇਹ ਨਹੀਂ ਤਾਂ ਯਾਰ ਜਿੰਨੇ ਵੀ ਆਪਣੇ ਕੋਲ ਬੰਦੇ ਕੰਮ ਕਰਦੇ ਵਿੱਚ ਜਿਹੜੇ ਚਾਰ ਦਿਹਾੜੀਏ ਤੇ ਆਪਣੇ ਕੋਲ, ਉਹ ਰੋਟੀ ਜਾ ਕੇ ਉਹਨਾਂ ਨੂੰ ਬਣਾਉਣੀ ਪਈ। ਮੈਂ ਜਦੋਂ ਫਿਰ ਜ਼ੋਮੈਟੋ ਔਡਰ ਕਰਿਆ, ਉਹਨਾਂ ਨੂੰ ਰੋਟੀ ਖਾਣਾ ਪਾਣੀ ਸਾਰੇ ਵਾਸਤੇ ਮੰਗਵਾ ਲਿਆ ਤਾ ਕਿ ਫਿਰ ਮੁਰਗਾ ਸ਼ੁਰਗਾ ਵੀ ਖਾਂਦੇ ਆ। ਕਈਆਂ ਨੂੰ ਇਹ ਲੱਗਦਾ ਯਾਰ ਵਿੱਚ ਨਾ ਜਿਹੜੀ ਦੁਨੀਆ ਬਾਈ ਖਾਂਦੀ ਹੈ ਖਾਈ। ਹੁਣ ਤਾਂ ਅਕਾਲ ਤਖਤ ਤੋਂ ਹੀ ਫਰਮਾਨ ਹੈ ਬਾਈ, ਜਿਹਦਾ ਜੀਅ ਕਰਦਾ ਖਾਓ, ਜਿਹਦਾ ਨਹੀਂ ਜੀਅ ਕਰਦਾ ਨਾ ਖਾਓ, ਠੀਕ ਹੈ। ਕਿਉਂਕਿ ਇਹ ਬਹੁਤ ਟਾਈਮ ਦੀ ਹੁਣ ਪਿਛਲੀ ਲੜਾਈ ਚੱਲ ਰਹੀ ਹੈ ਚੀਜ਼ ਪਿੱਛੇ, ਮੀਟ ਖਾਣਾ ਚਾਹੀਦਾ ਕਿ ਮੀਟ ਨਹੀਂ ਖਾਣਾ ਚਾਹੀਦਾ, ਠੀਕ ਹੈ। ਕਦੇ ਕੋਈ ਵੀ ਪ੍ਰਚਾਰਕ ਹੁੰਦਾ ਮੂਹਰ ਮੂਹਰੇ ਰੱਖ, ਮੈਕ ਮੂਹਰੇ ਕਰ, ਹਾਂਜੀ ਦੱਸੋ ਜੀ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਦੁਨੀਆ ਖਾਂਦੀ ਆ, ਗਾਇਆਂ ਵੱਢੀਆਂ ਜਾਂਦੀਆਂ ਬੜਾ। ਮੈਂ ਤਾਂ ਇਹੀ ਕਹਿੰਦਾ ਵੀ ਜਦ ਬੰਦਾ ਬਾਹਰਲੀ ਕੰਟਰੀ ਘੁੰਮ ਲੈਂਦਾ ਨਾ, ਫਿਰ ਇਹ ਚੀਜ਼ਾਂ ਸਿੱਖ ਜਾਂਦਾ। ਹਰੇਕ ਕੰਟਰੀ ਦਾ ਆਪਣਾ ਆਪਣਾ ਹਿਸਾਬ ਕਿਤਾਬ, ਹੁਣ ਥਾਈਲੈਂਡ ਦਾ ਆਪਣਾ ਹਿਸਾਬ ਕਿਤਾਬ, ਆਪਣੇ ਪੰਜਾਬ ਦਾ ਹੋਰ, ਹੁਣ ਬਾਰਡਰ ਹੈ ਵਿੱਚ, ਬਾਰਡਰ ਹੈ ਆਪਣੇ ਪਾਕਿਸਤਾਨ ਇੰਡੀਆ ਦੇ, ਉੱਥੇ ਗੈਂ ਵੱਢੀ ਜਾਂਦੀ ਹੈ, ਵੱਢ ਵੱਢ ਕੇ ਖਾਇਆ ਜਾਂਦਾ। ਇੱਧਰ ਬਾਰਡਰ 'ਤੇ ਗੈਂ ਦੀ ਪੂਜਾ ਹੁੰਦੀ ਹੈ। ਚੀਜ਼ਾਂ ਸਿੱਖਣ ਵਾਲੀਆਂ ਹੁੰਦੀਆਂ ਚੀਜ਼ਾਂ। ਉਹੀ ਕਹਿੰਦਾ ਵੀ ਉਹ ਚੀਜ਼ ਨੂੰ ਦਿਲ 'ਚ ਨਾ ਬਿਠਾ ਲਓ ਯਾਰ ਵੀ ਹਾਂ। ਕਦੇ ਗੱਲ ਇੱਕ ਨਾ ਗੱਲ ਕਰਾਂਗੇ ਵੀ ਆ ਜਾਂਦੇ ਹੁਣ ਫਿਰ ਗੱਲ ਗੱਲ ਲੰਬੀ ਹੋ ਜਾਣੀ। ਆਹ ਕੁੱਤੇ ਨੇ ਪਹਿਲਾਂ ਮੇਰੇ ਕੁੱਤੇ ਪਰ ਪੈ ਗਏ ਤੇ ਯਾਰ ਇਹ, ਤੇ ਚੱਲੀਏ ਹੁਣ ਘਰ ਨੂੰ ਬਾਈ। ਗਲਤੀ ਫਲਤੀ ਮਾਫ ਕਰਿਓ, ਠੀਕ ਹੈ ਜੀ। ਅੱਜ ਦਾ ਆਪਣਾ ਇਹੀ ਸੀ ਵੀ ਜਿਹੜੀ ਸਕਸੈਸ ਆ ਉਹਨੂੰ ਦਿਮਾਗ 'ਤੇ ਨਾ ਬਿਠਾ ਲਿਓ ਵੀ ਹਾਂ ਬੱਲੇ ਬੱਲੇ। ਜੇ ਤੁਸੀਂ ਫੇਲੀਅਰ ਹੋ ਗਏ ਉਹਨੂੰ ਦਿਲ ਪਰ ਨਾ ਲਾ ਲਿਓ ਤੇ ਹਾਏ ਹੋਏ ਮਰ ਗਏ ਹੋਏ ਗਲ ਗਏ ਹੋਏ, ਨਾ। ਇਹ ਹਰੇਕ ਦੇ ਦੋ ਪੱਖ ਹੁੰਦੇ ਆ। ਆਪਾਂ ਕਹਿੰਦੇ ਦੋ ਦਿਲ, ਇੱਕ ਦਿਲ ਕਹਿੰਦਾ ਕਰੀਏ, ਇੱਕ ਦਿਲ ਕਹਿੰਦਾ ਨਾ ਕਰੀਏ। ਹੁੰਦਾ ਨੀ ਆਪਾਂ ਕਈ ਵਾਰ ਦੋ ਮਾਈਂਡਡ ਜਿਹੇ ਹੋ ਜਾਂਦੇ ਯਾਰ, ਕਰ ਲਵਾਂ ਕਿ ਨਾ ਕਰਾਂ। ਇੱਦਾਂ ਹਰੇਕ ਚੀਜ਼ ਦੇ ਦੋ ਦੋ ਪੱਖ ਹੈ।
ਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਵੀਡੀਓ ਨੂੰ ਲਾਈਕ ਤੇ ਆਪਣੇ ਕਮੈਂਟ ਜ਼ਰੂਰ ਕਰਿਓ ਵੀ ਅੱਜ ਦੀ ਗੱਲ ਵਧੀਆ ਲੱਗੀ, ਫਿਰ ਹੋਰ ਤੁਹਾਡੇ ਵਾਸਤੇ ਕੋਈ ਇੱਦਾਂ ਦੀ ਘੈਂਟ ਜਿਹੀ ਗੱਲ ਲੈ ਕੇ ਆਵਾਂ ਮੈਂ। ਠੀਕ ਹੈ ਜੀ, ਜ਼ਰੂਰ ਕਮੈਂਟ ਕਰਿਓ। ਗੱਲਾਂ ਦਾ ਖਜ਼ਾਨਾ ਭਰਿਆ ਪਿਆ, ਜਿਹੜੇ ਅੰਦਰ ਉਬਾਲੇ ਮਾਰਦੇ ਹੁੰਦੇ ਚੀਜ਼ਾਂ। ਧੰਨਵਾਦ ਜੀ।